ਕਾਤਲ ਡੈਂਪ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੁੱਲ੍ਹੇ ਚ ਕੂੜਾ ਸੁੱਟਣਾ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਗੁਰਜੀਤ ਸੁਪਰਵਾਈਜ਼ਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਧਿਆਣਾ ਸੁਪਰਵਾਈਜ਼ਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਊਟਸੋਰਸਿੰਗ ਖਤਮ ਕਰੋ, ਖਤਮ ਕਰੋ, ਖਤਮ ਕਰੋ। ਠੇਕੇਦਾਰੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਪੱਕੀ ਭਰਤੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪੱਕੀ ਭਰਤੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਕਾਤਲ ਡੈਂਪ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲ ਡੈਂਪ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੰਦ ਕਰੋ ਬਈ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲ ਡੈਂਪ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਤੁਸੀਂ ਆਪਣੇ ਮਾਧਿਅਮ ਨਾਲ ਦੋ ਨੌਕਰੀਆਂ ਦਵਾਉਣ ਔਰ ਇਹ ਠੇਕੇਦਾਰ ਜਿਹੜਾ ਹੈਗਾ।
ਕੋਈ ਪਰਿਵਾਰਿਕ ਮੈਂਬਰ ਹੈ ਉਹਨਾਂ ਦਾ?
ਹਾਂਜੀ।
ਪਰਿਵਾਰਿਕ ਮੈਂਬਰ ਹੈ ਉਹਨਾਂ ਦਾ?
ਪਰਿਵਾਰਿਕ ਮੈਂਬਰ ਨੂੰ ਬੁਲਾਇਆ ਨਹੀਂ ਹਜੇ।
ਅੱਛਾ ਜੀ।
ਗੱਲ ਫੋਨ ਤੇ ਚੱਲਦੀ ਪਈ ਆ, ਲੇਕਿਨ ਮੈਂ ਬੇਨਤੀ ਕਰ ਰਿਹਾ ਕਿ ਜਿੱਦਾਂ 1947 ਦੇਸ਼ ਆਜ਼ਾਦ ਹੋਣ ਤੋਂ ਬਾਅਦ ਖੁੱਲ੍ਹੇ 'ਚ ਕੂੜਾ ਸੁੱਟਿਆ ਜਾਂਦਾ ਸੀ, ਚੱਕ ਕੇ ਡੈਂਪ ਜਿਹੜੇ ਆ ਉਹ ਬਾਹਰ ਡੈਂਪ ਤੇ ਲੈ ਜਾਂਦੇ ਸੀ ਵੱਡੇ ਦੇ ਵਿੱਚ, ਉੱਥੇ ਸੁੱਟਦੇ ਸੀ ਕੂੜਾ। ਇਸ ਲਈ ਜੇ ਸਿਸਟਮ ਕਰੋੜਾਂ ਰੁਪਏ ਦੇ ਨਾਲ ਠੇਕਾ ਲਿੱਤਾ ਗਿਆ, ਉਹ ਜੇ ਕਰੋੜਾਂ ਦਾ ਠੇਕਾ ਲਿੱਤਾ ਗਿਆ ਵਾ ਤੇ ਸੁਵਿਧਾਵਾਂ ਤਾਂ ਦੇਣ। ਜੇ ਸੁਵਿਧਾਵਾਂ ਨਹੀਂ ਮਿਲੂਗੀਆਂ ਤੇ ਧਰਨਾ ਪ੍ਰਦਰਸ਼ਨ ਇੱਥੇ ਜਾਰੀ ਰਹੂਗਾ ਔਰ ਕੰਮ ਵੀ ਬੰਦ ਇੱਥੇ ਰਹੂਗਾ। ਤੇ ਚਾਹੇ ਜੋ ਮਰਜ਼ੀ, ਜਿਹੜਾ ਮਰਜ਼ੀ ਜ਼ੋਰ ਲਾ ਲਵੇ, ਕੋਈ ਦਿੱਕਤ ਨਹੀਂ ਗਈ।
ਤੇ ਕੰਮ ਹੁਣ ਕੰਮ ਕੰਮ ਚਾਲੂ ਕੀਤਾ ਗਿਆ ਹੁਣ?
ਇਹ ਹਜੇ ਚਾਲੂ ਨਹੀਂ ਹੈਗਾ। ਹੁਣ ਇਹ ਸਾਹਿਬ ਆਏ ਤਾਂ ਮਸ਼ੀਨਾਂ ਵੀ ਠੀਕ ਕਰਨ ਵਾਲੇ ਆ ਗਏ, ਕਿਉਂਕਿ ਸਾਹਿਬ ਨੇ ਜਦੋਂ ਆਉਣਾ, ਨੈਚੁਰਲੀ ਗੱਲ ਆ, ਮਸ਼ੀਨਾਂ ਠੀਕ ਹੋਣ ਵਾਲੇ ਵੀ ਆਉਗੇ, ਪਹਿਲਾਂ ਕੋਈ ਨਹੀਂ ਆਂਦਾ।
ਅੱਛਾ ਜੀ।
ਤੁਸੀਂ ਕੰਮ ਨਾ ਰੱਖੋ, ਕੰਮ ਚੱਲਣ ਦਿਓ ਹਨਾ।
ਠੀਕ ਆ ਨਾ?
ਦੀਵਾਲੀ ਦਾ ਟਾਈਮ ਸੀ, ਸਾਡਾ ਪੂਰਾ ਭਰਿਆ ਹੋਇਆ, ਉਹਨੂੰ ਚੱਲਣ ਦਿਓ ਕੰਮ, ਜਿਹੜਾ ਕੰਮ ਚੱਲਦਾ ਉਹ ਚੱਲਣ ਦਿਓ।
ਹਾਂਜੀ, ਲੇਕਿਨ ਜਿਹੜਾ ਰੈਗੂਲਰ ਜਿਹੜੇ ਬਾਰ-ਬਾਰ ਸਮੱਸਿਆਵਾਂ ਆਉਂਦੀਆਂ, ਇਹ ਠੇਕੇਦਾਰ ਨੂੰ ਤੁਸੀਂ ਜਿਹੜਾ ਗੁਰਜੀਤ ਸੁਪਰਵਾਈਜ਼ਰ ਉਹਨੂੰ ਕਹੋ ਤੁਸੀਂ ਠੋਕ ਕੇ ਕਿ ਭਾਈ ਜੇ ਤੂੰ ਕਰੋੜਾਂ ਰੁਪਈਆ ਠੇਕੇ ਤੇ ਲਿੱਤਾ ਵਾ, ਉਹਨੂੰ ਅਰਬਾਂ ਰੁਪਈਆ ਬਣਾ ਰਿਹਾ ਪਿਆ ਵਾ, ਤੇ ਉਹ ਕਿੱਦਾਂ ਸਿਸਟਮ ਬਣੂਗਾ?
ਕੰਮ ਨਾ ਬਿਲਕੁਲ ਕਵਾਂਗੇ ਉਹਨੂੰ, ਬਿਲਕੁਲ ਬਿਲਕੁਲ ਉਹਨੂੰ ਬੁਲਾਉਂਦੇ ਹਾਂ ਜੀ, ਉਹਦੇ ਨਾਲ ਗੱਲ ਕਰੋ।
ਉਹਨੂੰ ਤੁਸੀਂ ਠੋਕ ਕੇ ਕਹੋ ਜਰਾ, ਕਿਉਂਕਿ ਇਹ ਜਿਹੜੇ ਚੀਜ਼ਾਂ ਬਰਦਾਸ਼ਤ ਨਹੀਂ ਹੋਣੀਆਂ, ਬਿਲਕੁਲ ਵੀ ਬਰਦਾਸ਼ਤ ਤੋਂ ਬਾਹਰ ਆ।
ਬੁਲਾਇਆ ਬੁਲਾਇਆ ਉਹਨੂੰ, ਇੱਥੇ ਬੁਲਾਇਆ, ਉਹਦੇ ਨਾਲ ਗੱਲ
ਸਾਡੇ ਸਮਾਜ ਦਾ ਸਾਥੀ ਜਿਹੜਾ ਵਾ ਉਹ ਮਰ ਗਿਆ ਵਾ, ਅਸੀਂ ਕੋਈ ਪਰਵਾਹ ਨਹੀਂ ਕਰਨੀ, ਚਾਹੇ ਜਿਹੜਾ ਮਰਜ਼ੀ ਅਫਸਰ ਹੋਵੇ। ਅਸੀਂ ਤਾਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਬੰਦਾ ਮਰ ਗਿਆ ਉਹ ਵਾਪਸ ਨਹੀਂ ਆਣਾ। ਜਿਹੜਾ ਜਸਪਾਲ ਮਰ ਗਿਆ ਸਾਡਾ, ਉਹ ਵਾਪਸ ਨਹੀਂ ਆਣਾ। ਰੱਬ ਲਈ ਜਿਹੜਾ ਸਾਡਾ ਜਸਪਾਲ, ਦੱਸੋ ਤੁਸੀਂ ਵਾਪਸ ਲਿਆ ਦੋਗੇ? ਤੁਸੀਂ ਅਫਸਰ ਹੋ। ਸਾਡਾ ਜਿਹੜਾ ਬੰਦਾ ਇਸ ਬਦਬੂ ਕਰਕੇ ਮਰ ਗਿਆ, ਮਾਨਸਿਕ ਤੌਰ ਤੇ ਉਹਨੂੰ ਅਟੈਕ ਆ ਗਿਆ, ਘਰ ਦੀਆਂ ਸਮੱਸਿਆਵਾਂ ਕਰਕੇ ਮਰ ਗਿਆ, ਉਹ ਵਾਪਸ ਆ ਜਾਊਗਾ? ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਤੁਸੀਂ ਲੋਕ ਹੋ, ਅਫਸਰ ਲੋਕ ਹੋ ਤੁਸੀਂ, ਜਿਹੜੇ ਮਸ਼ੀਨਾਂ ਠੀਕ ਨਹੀਂ ਕਰਾਉਂਦੇ। ਜੇ ਮਸ਼ੀਨਾਂ ਠੀਕ ਹੋ ਜਾਂਦੀਆਂ, ਪ੍ਰੋਪਰ ਢੰਗ ਨਾਲ ਕੂੜਾ ਸੁੱਟ ਕੇ ਜਾਂਦਾ ਤੇ ਉਹ ਬੰਦਾ ਆਪਣੇ ਪ੍ਰੋਪਰ ਢੰਗ ਨਾਲ ਜੇ ਬਿਮਾਰ ਵੀ ਹੋ ਜਾਂਦਾ ਤੇ ਟਾਈਮ ਮਿਲਦਾ ਉਹਨੂੰ ਇਲਾਜ ਕਰਾਉਣ ਦਾ, ਲੇਕਿਨ ਉਹਨੂੰ ਇਲਾਜ ਕਰਾਉਣ ਦਾ ਟਾਈਮ ਨਹੀਂ ਮਿਲਿਆ, ਉਹ ਬਿਮਾਰ ਹੋ ਗਿਆ, ਉਹਨੂੰ ਅਟੈਕ ਹੋ ਗਿਆ।
ਕਿੰਨੇ ਕੁ ਲੋਕ ਕੰਮ ਕਰਦੇ ਕਿੰਨੇ?
ਜਿਸ ਬੰਦੇ ਦੇ ਤਿੰਨ ਬੰਦੇ ਮਰ ਚੁੱਕੇ ਆ, ਕੱਲ ਇੱਕ ਰੇਲਵੇ ਲਾਈਨ ਤੇ ਜਾ ਕੇ ਕੱਟ ਕੇ ਮਰ ਗਿਆ, ਉਹ ਵਿਚਾਰਾ ਪ੍ਰਾਈਵੇਟ ਸੀਗਾ।
ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ। ਬਾਕੀ ਕਹਿ ਰਹੇ ਕਿ ਸਾਡੇ ਮੁਲਾਜ਼ਮ ਦੀ ਹੋ ਗਈ, ਉਹ ਤਾਂ ਚਲੋ ਸਾਨੂੰ ਵੀ ਅਫਸੋਸ ਆ ਉਸ ਚੀਜ਼ ਦਾ, ਪਰ ਜ਼ਰੂਰੀ ਨਹੀਂ ਕਿ ਇਸ ਵਜ੍ਹਾ ਨਾਲ ਹੋਇਆ।
ਸਰ, ਮਸ਼ੀਨਾਂ ਕਿੰਨੇ ਨੰਬਰ ਖਰਾਬ ਨੇ?
ਮਸ਼ੀਨਾਂ ਤਾਂ ਜੀ ਕੋਈ ਨਾ, ਇਹ ਤਾਂ ਐਕਚੁਅਲੀ ਮਸ਼ੀਨ ਆ।